ਕੀ ਕਰ ਰੋਏ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਬਾਜਮ ਸਿੰਘ ਹੈ ਜੀ ਬਾਜੀ ਕਿੰਨੇ ਬੱਚੇ ਪਰਿਵਾਰ ਚ ਕੌਣ ਕੌਣ ਮੇਰੇ ਕਾਕੇ ਦੋ ਜੀ ਕੀ ਕੀ ਨਾਮ ਹੈ ਇੱਕ ਸੁਨੀਲ ਇੱਕ ਪਿਸਰਿਆ ਸੁਨੀਲ ਕੀ ਕਰਦਾ ਸੀ ਕਿਉਂ ਇਹ ਗਲਤ ਰਾਵਾਂ ਤੇ ਚੱਲ ਪਿਆ ਭਾਈ ਸਾਨੂੰ ਪਤਾ ਹੀ ਕੋਈ ਨਹੀਂ ਇਹ ਦੀ ਜਾਣਕਾਰੀ ਨਹੀਂ ਹੈ ਕਿ ਇੱਕ ਗੱਲ ਕਰਪਾ ਦੇ ਪਰ ਉਹਨੇ 13 ਤਰੀਕ ਨੂੰ ਇੱਕ ਡੇਰਾ ਬਾਬਾ ਨਾਨਕ ਦੇ ਬੰਦੇ ਕੋਲ 10 ਲੱਖ ਰੁਪਏ ਮੰਗਿਆ ਉਹਤੇ ਗੋਲੀ ਵੀ ਚਲਾਈ ਨਹੀਂ ਭਾਈ ਸਾਨੂੰ ਪਤਾ ਹਾਂ ਅੱਜ ਕਿਸੇ ਨਾਲ ਉਹਦਾ ਮੁਕਾਬਲਾ ਹੈ ਕਿੰਦਾ ਦਾ ਰਿਕਾਰਡ ਸੀ ਉਹਦਾ ਘਰ ਦੇ ਵਿੱਚ ਭਾਜੀ ਰਿਕਾਰਡ ਬਿਲਕੁਲ ਠੀਕ ਠਾਕ ਹੀ ਕੋਈ ਗੱਲ ਬਾਤ ਨਹੀਂ ਸਾਨੂੰ ਪਤਾ ਹੀ ਕੋਈ ਨਹੀਂ ਹੈ ਤੇ ਜੀ ਕੀ ਕਰਦਾ ਕੀ ਸੀ ਇਹ ਸਲੂਨ ਦਾ ਕੰਮ ਕਰਦਾ ਜੀ ਤੇ ਇਹ ਇਸ ਇਸ ਕੰਮ ਵਿੱਚ ਕਿਦਾਂ ਰਹਿ ਗਿਆ ਪਤਾ ਨਹੀਂ ਨਸ਼ਾ ਪਤਾ ਖਾਂਦਾ ਸਾਨੂੰ ਪਤਾ ਨਹੀਂ ਉਹ ਸੱਪ ਦਾ ਖਵਾ ਕੇ ਨਾਲ ਲੈ ਗਿਆ ਸਾਨੂੰ ਤੇ ਗੱਲ ਪਤਾ ਹੀ ਨਹੀਂ ਉਹ ਲੈ ਗਿਆ ਸੀ ਇਹ ਤਾਂ ਫੋਕਲ ਪਿਆ ਤਾਂ ਮੁੰਡਾ ਸੱਭਾ ਸੱਭਾ ਕੋਈ ਉਹ ਨਾਲ ਬਾਹਰ ਕੇ ਲੈ ਗਿਆ ਸਾਨੂੰ ਪਤਾ ਕਿੱਥੇ ਖੜਿਆ ਵਾ ਕੀ ਕੀਤਾ ਨੇ ਕੀ ਕਰਦੇ ਨੇ ਪਹਿਲਾਂ ਵੀ ਇਹ ਇਕੱਠੇ ਹੁੰਦੇ ਜਾਂਦੇ ਸੀ ਘਰ-ਬਾਰ ਦਾ ਇਸ ਸਾਡੇ ਘਰ ਨਹੀਂ ਹੁੰਦਾ ਬਾਰ ਬਾਰ ਯਾਰ ਦੋਸਤੀ ਰੱਖਦੇ ਜੀਵਨ ਫੌਜੀ ਜਿਹੜਾ ਵਿਦੇਸ਼ ਚ ਬੈਠਾ ਗੈਂਗਸਟਰ ਆ ਉਹਦੇ ਲਈ ਇਹ ਕੰਮ ਕਰਦੇ ਸਾਨੂੰ ਨਹੀਂ ਪਤਾ ਪਾਇਆ ਸਾਨੂੰ ਤਾਂ ਫੌਜੀ ਦਾ ਵੀ ਨਹੀਂ ਪਤਾ ਅਜੇ ਤੱਕ ਤੁਸੀਂ ਕੀ ਕਰਦੇ ਹੋ ਮੈਂ ਦਿਹਾੜੀ ਲਾਉਣ ਗਿਆ ਹਾਂ ਦਿਹਾੜੀ ਲਾਉਂਦਾ ਭੱਜਾਂ ਤਰਨ ਕੋਟੋਂ ਕੀ ਪਤਾ ਲੱਗਾ ਇਸ ਤਾਂ ਇਹਨੇ ਸੱਦਿਆ ਵਾ ਭਾਜੀ ਹੁਣ ਕਰ ਅੱਛਾ ਤੇ ਤੁਹਾਨੂੰ ਪਤਾ ਨਹੀਂ ਲੱਗਾ ਕਿ ਤੁਹਾਡੇ ਮੁੰਡੇ ਨੇ ਪੁਲਿਸ ਤੇ ਗੋਲੀ ਚਲਾਈ ਤੇ ਪੁਲਿਸ ਨੇ ਉਹਨਾਂ ਤੇ ਚਲਾਈ ਨਹੀਂ ਸਾਨੂੰ ਪਤਾ ਲੱਗਾ ਜੀ ਕਿੰਨੇ ਚਿਰ ਤੋਂ ਸੁਬੂਨ ਦਾ ਕੰਮ ਕਰਦਾ ਸੀ ਹੁਣ ਹੋਈ ਕਿ ਨਾ 10-12 ਸਾਲ ਦੀ ਜਾਣਦਾ ਸੀ ਦੁਕਾਨ ਤੇ ਕਿ ਨਹੀਂ ਦੁਕਾਨ ਤੇ ਵੀ ਜਾਂਦਾ ਸੀ ਦੁਕਾਨ ਖੋਲਦਾ ਵੀ ਹੁਣ ਘਰ ਵੀ ਹੁੰਦਾ ਸੀ ਫੜੇ ਗੜ ਵੀ ਦੁਕਾਨ ਤੇ ਹੁੰਦਾ ਸੀ ਤੇ ਫਿਰ ਇੱਕ ਕ੍ਰਿਮੀਨਲ ਕਿੱਥੇ ਬਣ ਗੈਂਗਸਟਰ ਕਿੱਦਾਂ ਬਣ ਗਿਆ ਫਰੰਦ ਨੂੰ ਪਤਾ ਨਹੀਂ ਭਾਈ ਕਿ ਸੋਰਸਵਾਦੀ ਨੇ ਕਿੰਨਾ ਪਤਾ ਹੀ ਨਹੀਂ ਸਟੱਲ ਕਰੋ ਬਈ ਕੀ ਨਾਮ ਜਿਹੜਾ ਮੇਰਾ ਨਾਮ ਬਾਜਮ ਸਿੰਘ ਹੈ ਜੀ ਬਾਜ ਜੀ ਕਿੰਨੇ ਬੱਚੇ ਪਰਿਵਾਰ ਚ ਕੌਣ ਕੌਣ ਮੇਰੇ ਕਾਕੇ ਦੋ ਜੀ ਕੀ ਕੀ ਨਾਮ ਨੇ ਇੱਕ ਨਸਨੀ ਇੱਕ ਪਿਸਰਿਆ ਸੁਨੀਲ ਕੀ ਕਰਦਾ ਸੀ ਕਿਉਂ ਇਹ ਗਲਤ ਰਾਵਾਂ ਤੇ ਚੱਲ ਪਿਆ ਭਾਈ ਸਾਨੂੰ ਤਾਂ ਪਤਾ ਹੀ ਕੋਈ ਨਹੀਂ ਇਹਦੀ ਜਾਣਕਾਰੀ ਨਹੀਂ ਹੈ ਕਿ ਇੱਕ ਗੱਲ ਕਰਪਾ ਦੇ ਪਰ ਉਹਨੇ 13 ਤਰੀਕ ਨੂੰ ਇੱਕ ਡੇਰਾ ਬਾਬਾ ਨਾਨਕ ਦੇ ਬੰਦੇ ਕੋਲ 10 ਲੱਖ ਰੁਪਏ ਮੰਗਿਆ ਉਹ ਤੇ ਗੋਲੀ ਵਿੱਚ ਚਲ ਪਿਆ ਨਹੀਂ ਭਾਈ ਸਾਨੂੰ ਪਤਾ ਹਮਮ ਗੱਜ ਪੀਸ ਨਾਲ ਉਹ ਤਾਂ ਮੁਕਾਬਲਾ ਹੈ ਕਿਦਾਂ ਦਾ ਰਿਕਾਰਡ ਸੀ ਇਹਦਾ ਕਰਦੇ ਹੋ ਭਾਈ ਰਿਕਾਰਡ ਬਿਲਕੁਲ ਠੀਕ ਠਾਕ ਹੀ ਕੋਈ ਗੱਲ ਬਾਤ ਨਹੀਂ ਸਾਨੂੰ ਪਤਾ ਹੀ ਕੋਈ ਨਹੀਂ ਹੈ ਤਾਂ ਜੀ ਕੀ ਕਰਦਾ ਕੀ ਸੀ ਇਹ ਸਲੂਨ ਦਾ ਕੰਮ ਕਰਦਾ ਜੀ ਤੇ ਇਹ ਫਿਰ ਇਸ ਇਸ ਕੰਮ ਚ ਕੀਤਾ ਰਹਿ ਗਿਆ ਪਤਾ ਨਹੀਂ ਨਸ਼ਾ ਪਤਾ ਖਾਂਦਾ ਸਾਨੂੰ ਪਤਾ ਨਹੀਂ ਹੋ ਸਕਦਾ ਖਵਾ ਕੇ ਨਾਲ ਲੈ ਗਿਆ ਸਾਨੂੰ ਇਹ ਗੱਲ ਤਾਂ ਪਤਾ ਹੀ ਨਹੀਂ ਕੋਣ ਲੈ ਗਿਆ ਸੀ ਇਹ ਤਾਂ ਫੋਕਲ ਪਿਆਰ ਦਾ ਮੁੰਡਾ ਸੱਭਾ ਸੱਭਾ ਕੋਈ ਉਹ ਨਾਲ ਬਾਹਰ ਲੈ ਗਿਆ ਸਾਨੂੰ ਪਤਾ ਕਿੱਥੇ ਖੜਿਆ ਵਾ ਕੀ ਕੀਤਾ ਨੇ ਕੀ ਕਰਦੇ ਨੇ ਪਹਿਲਾਂ ਵੀ ਇਹ ਇਕੱਠੇ ਹੁੰਦੇ ਜਾਂਦੇ ਸੀ ਘਰ-ਬਾਰ ਬਾਹਰ ਸਾਡੇ ਘਰ ਨਹੀਂ ਹੁੰਦਾ ਬਾਹਰ-ਬਾਰ ਯਾਰ ਦੋਸਤੀ ਰੱਖਦੇ ਜੀਵਨ ਫੌਜੀ ਜਿਹੜਾ ਵਿਦੇਸ਼ ਚ ਬੈਠਾ ਗੈਂਗਸਟਰ ਆ ਉਹਦੇ ਲਈ ਇਹ ਕੰਮ ਕਰਦੇ ਸਾਨੂੰ ਨਹੀਂ ਪਤਾ ਪਾਇਆ ਸਾਨੂੰ ਤਾਂ ਫੌਜੀ ਦਾ ਵੀ ਨਹੀਂ ਪਤਾ ਅਜ ਤੱਕ ਨਹੀਂ ਤੁਸੀਂ ਕੀ ਕਰਦੇ ਹੋ ਮੈਂ ਦਿਹਾੜੀ ਲਾਉਣ ਗਿਆ ਦਿਹਾੜੀ ਲਾਉਂਦਾ ਭੱਜਾਂ ਤਰਮ ਕੋਟੋਂ ਕੀ ਪਤਾ ਲੱਗਾ ਇਸ ਤਾਂ ਇਹਨੇ ਸੱਦਿਆ ਵਾ ਬਾਜੀ ਹੁਣ ਕਰ ਅੱਛਾ ਤੇ ਤੁਹਾਨੂੰ ਪਤਾ ਨਹੀਂ ਲੱਗਾ ਕਿ ਤੁਹਾਡੇ ਮੁੰਡੇ ਨੇ ਪੁਲਿਸ ਤੇ ਗੋਲੀ ਚਲਾਈ ਤੇ ਪੁਲਿਸ ਨੇ ਉਹਨੂੰ ਤੇ ਚਲਾਈ ਨਹੀਂ ਸਾਨੂੰ ਪਤਾ ਲੱਗਾ ਜੀ ਕਿੰਨੇ ਚਿਰ ਤੋਂ ਤੁਸੀਂ ਉਹਨੂੰ ਦਾ ਕੰਮ ਕਰਦਾ ਸੀ ਹੁਣ ਉਹ ਹੈਗਾ ਨਾ ਕਿ 10-12 ਸਾਲ ਦੀ ਤੁਸੀਂ ਜਾਂਦਾ ਸੀ ਦੁਕਾਨ ਤੇ ਕਿ ਨਹੀਂ ਦੁਕਾਨ ਤੇ ਵੀ ਜਾਂਦਾ ਸੀ ਦੁਕਾਨ ਖੋਲਦਾ ਵੀ ਹੁਣ ਘਰ ਵੀ ਹੁੰਦਾ ਸੀ ਫੜੇ ਗੜ ਵੀ ਦੁਕਾਨ ਤੇ ਹੁੰਦਾ ਸੀ ਕਰੀਟਰ ਇਹ ਕ੍ਰਿਮੀਨਲ ਕਿੱਥੇ ਬਣ ਗੈਂਗਸਟਰ ਕਿਦਾਂ ਬਣ ਗਿਆ ਸਾਡੇ ਨੂੰ ਪਤਾ ਨਹੀਂ ਭਾਈ ਕਿਸੋਰਸਵਾਦੀ ਨੂੰ ਪਤਾ ਹੀ ਨਹੀਂ